JaswinderBhalla ਦਾ ਜਨਮ ਚਾਰ ਮਈ ਉੱਨੀ ਸੌ ਸੱਠ ਨੂੰ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਬੋਪਾਰਾਏ ਕਲਾਂ ਵਿੱਚ ਹੋਇਆ। ਉਹਨਾਂ ਦੇ ਪਿਤਾ ਮਾਸਟਰ ਬਹਾਦਰ ਸਿੰਘ ਭੱਲਾ ਇੱਕ ਅਧਿਆਪਕ ਸਨ। ਪਿਤਾ ਦੇ ਕਾਰਨ ਘਰ ਵਿੱਚ ਸਿੱਖਿਆ ਅਤੇ ਅਨੁਸ਼ਾਸਨ ਦਾ ਵਾਤਾਵਰਣ ਸੀ। ਬਚਪਨ ਦੇ ਦਿਨ ਬਹੁਤ ਹੀ ਸਾਦਗੀ ਨਾਲ ਗੁਜ਼ਰੇ। ਉਹਨਾਂ ਨੂੰ ਛੋਟੀ ਉਮਰ ਤੋਂ ਹੀ ਹਾਸ ਮਜ਼ਾਕ ਕਰਨ ਅਤੇ ਲੋਕਾਂ ਨੂੰ ਖੁਸ਼ ਕਰਨ ਦੀ ਆਦਤ ਸੀ। ਪਿੰਡ ਦੇ ਮੇਲਿਆਂ, ਸਕੂਲੀ ਫੰਕਸ਼ਨਾਂ ਅਤੇ ਛੋਟੀਆਂ-ਛੋਟੀਆਂ ਗੈਦਰਿੰਗਸ ਵਿੱਚ ਉਹ ਆਪਣੇ ਹਾਸੇ ਤੇ ਹਾਜ਼ਰ ਜਵਾਬੀ ਨਾਲ ਸਭ ਨੂੰ ਹਸਾਉਂਦੇ ਰਹਿੰਦੇ। ਇਸੇ ਕਾਰਨ ਉਹ ਆਪਣੇ ਇਲਾਕੇ ਵਿੱਚ ਬਚਪਨ ਤੋਂ ਹੀ ਮਸ਼ਹੂਰ ਹੋ ਗਏ ਸਨ। ਸਕੂਲ ਦੀ ਪੜ੍ਹਾਈ ਉਹਨਾਂ ਨੇ ਸੀਨੀਅਰ ਸੈਕੰਡਰੀ ਸਕੂਲ ਦੋਹਰਾ, ਲੁਧਿਆਣਾ ਤੋਂ ਕੀਤੀ। ਇੱਥੇ ਉਹਨਾਂ ਦੀ ਰੁਚੀ ਪੜ੍ਹਾਈ ਨਾਲ-ਨਾਲ ਸਟੇਜ ਪ੍ਰੋਗਰਾਮਾਂ ਵਿੱਚ ਵੀ ਸੀ। ਅਧਿਆਪਕ ਵੀ ਕਹਿੰਦੇ ਸਨ ਕਿ ਇਹ ਬੱਚਾ ਹੋਰਾਂ ਤੋਂ ਵੱਖਰਾ ਹੈ, ਕਿਉਂਕਿ ਜਿੱਥੇ ਵੀ ਹੋਵੇ ਖੁਸ਼ੀ ਅਤੇ ਹਾਸਾ ਲਿਆਉਂਦਾ ਸੀ। ਸਕੂਲ ਦੇ ਸਮਿਆਂ ਵਿੱਚ ਹੀ ਉਹਨਾਂ ਨੇ ਨਾਟਕਾਂ ਅਤੇ ਡਰਾਮਿਆਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ ਸੀ। ਇਹਨਾਂ ਛੋਟੀਆਂ ਸ਼ੁਰੂਆਤਾਂ ਨੇ ਉਹਨਾਂ ਦੇ ਭਵਿੱਖ ਦੇ ਰਸਤੇ ਤੈਅ ਕਰ ਦਿੱਤੇ। ਸਕੂਲ ਦੀ ਪੜ੍ਹਾਈ ਤੋਂ ਬਾਅਦ ਉਹ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ, ਲੁਧਿਆਣਾ ਵਿੱਚ ਦਾਖਲ ਹੋਏ। ਇੱਥੇ ਉਹਨਾਂ ਨੇ ਬੀ ਐਸ ਸੀ ਤੇ ਐਮ ਐਸ ਸੀ ਕੀਤੀ ਅਤੇ ਫਿਰ ਅੱਗੇ ਜਾ ਕੇ ਸੀ ਸੀ ਐਸ ਯੂਨੀਵਰਸਿਟੀ, ਮੇਰਠ ਤੋਂ ਪੀ ਐਚ ਡੀ ਕੀਤੀ। ਉਹ ਆਪਣੇ ਵਿਦਿਆਰਥੀ ਜੀਵਨ ਦੌਰਾਨ ਬਹੁਤ ਹੀ ਚਲਾਕ, ਹਾਸਮੁਖ ਅਤੇ ਸਭ ਦੇ ਪ੍ਰਿਆ ਰਹਿੰਦੇ ਸਨ। ਜਦੋਂ ਉਹ ਲੈਕਚਰਰ ਬਣੇ ਤਾਂ ਵੀ ਉਹ ਵਿਦਿਆਰਥੀਆਂ ਨੂੰ ਪੜ੍ਹਾਉਣ ਦੇ ਨਾਲ-ਨਾਲ ਆਪਣੀ ਹਾਸਮਈ ਬੋਲੀ ਨਾਲ ਉਹਨਾਂ ਦੇ ਚਿਹਰੇ ਤੇ ਮੁਸਕਾਨ ਲਿਆਉਂਦੇ ਰਹਿੰਦੇ। ਉੱਨੀ ਸੌ ਨੜਿੰਨਵੇਂ ਵਿੱਚ ਉਹ ਪੀ ਏ ਯੂ ਵਿੱਚ ਅਸਿਸਟੈਂਟ ਪ੍ਰੋਫੈਸਰ ਵਜੋਂ ਜੁੜੇ ਅਤੇ ਅੱਗੇ ਚੱਲ ਕੇ ਵਿਭਾਗ ਮੁਖੀ ਵੀ ਬਣੇ। ਉਹਨਾਂ ਨੇ ਕਈ ਦਹਾਕਿਆਂ ਤੱਕ ਵਿਦਿਆਰਥੀਆਂ ਨੂੰ ਸਿਖਲਾਈ ਦਿੱਤੀ ਅਤੇ ਦੋ ਹਜ਼ਾਰ ਵੀਹ ਵਿੱਚ ਰਿਟਾਇਰ ਹੋਏ। ਜਸਵਿੰਦਰ ਭੱਲਾ ਦੀ ਹਾਸਮਈ ਯਾਤਰਾ ਬਹੁਤ ਦਿਲਚਸਪ ਹੈ। ਉੱਨੀ ਸੌ ਪਚੱਤਰ ਵਿੱਚ ਉਹ ਆਲ ਇੰਡੀਆ ਰੇਡੀਓ ਦੇ ਚੁਣੇ ਗਏ, ਜਿੱਥੇ ਉਹਨਾਂ ਦੀ ਕਾਮੇਡੀ ਦੀ ਆਵਾਜ਼ ਲੋਕਾਂ ਤੱਕ ਪਹੁੰਚਣੀ ਸ਼ੁਰੂ ਹੋਈ। ਯੂਨੀਵਰਸਿਟੀ ਦੌਰਾਨ ਹੀ ਉਹਨਾਂ ਨੇ ਸਟੇਜ ਸ਼ੋਜ਼ ਕਰਨੇ ਸ਼ੁਰੂ ਕਰ ਦਿੱਤੇ ਸਨ। ਉਹ ਆਪਣੇ ਯਾਰ ਦੋਸਤਾਂ ਨਾਲ ਮਿਲ ਕੇ ਹਾਸੇ ਤੇ ਵਿਅੰਗ ਦੇ ਸਕੈਚ ਲਿਖਦੇ ਅਤੇ ਪੇਸ਼ ਕਰਦੇ। ਉੱਨੀ ਸੌ ਅਠਾਸੀ ਵਿੱਚ ਉਹਨਾਂ ਦੀ ਸਭ ਤੋਂ ਮਸ਼ਹੂਰ ਸੀਰੀਜ਼ ਛੰਕਟਾ ਆਈ, ਜੋ ਲੋਕਾਂ ਦੇ ਦਿਲਾਂ ਵਿੱਚ ਵਸ ਗਈ। ਇਹ ਆਡੀਓ ਕੈਸੇਟ ਪੰਜਾਬੀ ਘਰਾਂ ਵਿੱਚ ਰੋਜ਼ਾਨਾ ਚੱਲਦੀ ਸੀ। ਛੰਕਟਾ ਵਿੱਚ ਉਹਨਾਂ ਨੇ ਚੱਚਾ ਚਤਰ ਸਿੰਘ, ਭਾਨਾ ਐਨ ਆਰ I, J B ਆਦਿ ਕਿਰਦਾਰਾਂ ਰਾਹੀਂ ਪੰਜਾਬੀ ਸਮਾਜ ਦੇ ਵੱਖ-ਵੱਖ ਪੱਖਾਂ ਤੇ ਵਿਅੰਗ ਕੀਤਾ। ਉਹ ਸਮਾਜਿਕ ਬੁਰਾਈਆਂ, ਰਿਸ਼ਵਤਖੋਰੀ, ਵਿਦੇਸ਼ ਜਾਣ ਦੀ ਦੌੜ ਅਤੇ ਪਿੰਡਾਂ ਦੇ ਹਾਲਾਤਾਂ ਤੇ ਹਾਸਮਈ ਢੰਗ ਨਾਲ ਗੱਲ ਕਰਦੇ ਸਨ। ਫਿਲਮੀ ਜਗਤ ਵਿੱਚ ਉਹਨਾਂ ਦਾ ਦਾਖਲਾ ਵੀ ਕਮਾਲ ਦਾ ਸੀ। ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਉਹ ਪਹਿਲੀ ਵਾਰ ਪਰਦੇ ਤੇ ਨਜ਼ਰ ਆਏ। ਉੱਨੀ ਸੌ ਨੜਿੰਨਵੇਂ ਦੀ ਫਿਲਮ ਮਾਹੌਲ ਠੀਕ ਹੈ ਨਾਲ ਉਹਨਾਂ ਨੂੰ ਵੱਡੀ ਪਛਾਣ ਮਿਲੀ। ਇਸ ਤੋਂ ਬਾਅਦ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। Carry On Jatta, Jatt and Juliet, Jatt and Juliet two, Yaar Anmulle, Mister and Missus four twenty, Cola Bugni bank ਤੇ ਬਤੂਆ ਵਰਗੀਆਂ ਅਣਗਿਣਤ ਫਿਲਮਾਂ ਵਿੱਚ ਉਹਨਾਂ ਨੇ ਆਪਣੀ ਕਾਮੇਡੀ ਦਾ ਜਾਦੂ ਵਿਖਾਇਆ।
Carry On Jatta ਵਿੱਚ ਐਡਵੋਕੇਟ ਢਿੱਲੋਂ ਦੇ ਕਿਰਦਾਰ ਨੇ ਤਾਂ ਉਹਨਾਂ ਨੂੰ ਘਰ ਘਰ ਵਿੱਚ ਪ੍ਰਸਿੱਧ ਕਰ ਦਿੱਤਾ। "ਢਿੱਲੋਂ ਨੇ ਕਾਲਾ ਕੋਟਾ ਵੀ ਨਹੀਂ ਪਾਇਆ" ਵਾਲਾ ਡਾਇਲੌਗ ਆਈਕੋਨਿਕ ਬਣ ਗਿਆ। ਉਹ ਹਰ ਫਿਲਮ ਵਿੱਚ ਇੱਕ ਐਸਾ ਟੱਚ ਛੱਡਦੇ ਜੋ ਦਰਸ਼ਕਾਂ ਨੂੰ ਹੰਝੂਆਂ ਨਾਲ ਹਸਾਉਂਦਾ ਸੀ। ਫਿਲਮਾਂ ਤੋਂ ਇਲਾਵਾ ਉਹਨਾਂ ਦੀ ਜ਼ਿੰਦਗੀ ਦਾ ਦੂਜਾ ਰੂਪ ਇੱਕ ਅਕਾਦਮਿਕ ਪ੍ਰੋਫੈਸਰ ਦਾ ਸੀ। ਉਹ ਕਿਸੇ ਵੀ ਮੌਕੇ ਤੇ ਆਪਣੀ ਪੜ੍ਹਾਈ ਵਾਲੀ ਸੋਚ ਨੂੰ ਭੁੱਲਦੇ ਨਹੀਂ ਸਨ। ਵਿਦਿਆਰਥੀਆਂ ਦੇ ਨਾਲ ਹਾਸੇ ਮਜ਼ਾਕ ਕਰਦੇ, ਪਰ ਨਾਲ ਹੀ ਉਹਨਾਂ ਨੂੰ ਜੀਵਨ ਦੀ ਸੱਚਾਈ ਅਤੇ ਸਖਤੀ ਨਾਲ ਕੰਮ ਕਰਨ ਦੀ ਸਿੱਖਿਆ ਦਿੰਦੇ। ਉਹ ਕਹਿੰਦੇ ਸਨ ਕਿ ਹਾਸਾ ਮਨੁੱਖ ਨੂੰ ਤੰਦਰੁਸਤ ਰੱਖਦਾ ਹੈ। ਉਹ ਸਮਾਜਕ ਮੁਹਿੰਮਾਂ ਵਿੱਚ ਵੀ ਸਰਗਰਮ ਰਹੇ, ਜਿਵੇਂ ਕਿ ਸਵੱਛ ਪੰਜਾਬ ਮੁਹਿੰਮ, ਸਮਾਜਿਕ ਬੁਰਾਈਆਂ ਦੇ ਵਿਰੁੱਧ ਜਾਗਰੂਕਤਾ ਫੈਲਾਉਣ ਵਾਲੇ ਪ੍ਰੋਗਰਾਮ ਆਦਿ। ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰੇ ਉਹਨਾਂ ਨੇ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਆਖਰੀ ਸਾਹ ਲਿਆ। ਮੌਤ ਦਾ ਕਾਰਨ ਬ੍ਰੇਨ ਸਟ੍ਰੋਕ ਦੱਸਿਆ ਗਿਆ। ਉਹ ਪੈਂਹਠ ਸਾਲ ਦੇ ਸਨ। ਤੇਈ ਅਗਸਤ ਨੂੰ ਮੋਹਾਲੀ ਦੇ ਬਲੋਂਗੀ ਕ੍ਰਿਮੇਸ਼ਨ ਗਰਾਊਂਡ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਹਨਾਂ ਦੇ ਇੰਤਕਾਲ ਦੀ ਖਬਰ ਨਾਲ ਪੰਜਾਬ ਹੀ ਨਹੀਂ, ਸਾਰੇ ਦੁਨੀਆ ਭਰ ਦੇ ਦਰਸ਼ਕ ਦੁਖੀ ਹੋ ਗਏ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਬੇਹਿਸਾਬ ਨੇਤਾਵਾਂ ਅਤੇ ਸਾਥੀ ਕਲਾਕਾਰਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਜਸਵਿੰਦਰ ਭੱਲਾ ਨੇ ਆਪਣੀ ਜ਼ਿੰਦਗੀ ਵਿੱਚ ਦੋ ਰੂਪ ਨਿਭਾਏ, ਇੱਕ ਪ੍ਰੋਫੈਸਰ ਅਤੇ ਦੂਜਾ ਕਾਮੇਡੀਅਨ। ਉਹਨਾਂ ਨੇ ਹਾਸੇ ਰਾਹੀਂ ਸਮਾਜ ਨੂੰ ਆਇਨਾ ਵਿਖਾਇਆ ਅਤੇ ਲੋਕਾਂ ਨੂੰ ਹੱਸਣ ਦਾ ਤੋਹਫ਼ਾ ਦਿੱਤਾ। ਉਹਨਾਂ ਦੀਆਂ ਛੰਕਟਾ ਕੈਸੇਟਾਂ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਜਿਉਂਦੀਆਂ ਹਨ। ਉਹਨਾਂ ਦਾ ਕਿਰਦਾਰ ਐਡਵੋਕੇਟ ਢਿੱਲੋਂ, ਚੱਚਾ ਚਤਰ ਸਿੰਘ ਅਤੇ ਅਨੇਕਾਂ ਹੋਰ ਕਿਰਦਾਰ ਹਮੇਸ਼ਾ ਲੋਕਾਂ ਨੂੰ ਯਾਦ ਰਹਿਣਗੇ। ਉਹਨਾਂ ਦੀ ਜ਼ਿੰਦਗੀ ਇਹ ਸਬਕ ਦਿੰਦੀ ਹੈ ਕਿ ਵਿੱਦਿਆ, ਵਿਅੰਗ ਅਤੇ ਹਾਸਾ ਇਕੱਠੇ ਚੱਲ ਸਕਦੇ ਹਨ। ਉਹਨਾਂ ਨੇ ਅਦਾਕਾਰੀ ਅਤੇ ਅਧਿਆਪਕੀ ਦੋਹਾਂ ਵਿੱਚ ਆਪਣੇ ਨਾਮ ਨੂੰ ਸੋਨੇ ਦੇ ਅੱਖਰਾਂ ਨਾਲ ਲਿਖਵਾਇਆ।